ਸਤਿ ਸ਼੍ਰੀ ਅਕਾਲ ਜੀ। ਆਹ ਜੋ ਤੁਸੀਂ ਕੋਠੀ ਦੇਖ ਰਹੇ ਹੋ, ਇਹਨੂੰ ਆਪਾਂ ਕੋਠੀ ਵੀ ਕਹਿ ਸਕਦੇ ਹਾਂ, ਹਵੇਲੀ ਵੀ ਕਹਿ ਸਕਦੇ ਹਾਂ। ਅਸਲ 'ਚ ਹਵੇਲੀ ਵਾਲਾ ਡਿਜ਼ਾਈਨ ਦਿੱਤਾ ਵਾ ਸਾਹਮਣੇ ਤੋਂ, ਬਹੁਤ ਸੋਹਣੀ ਲੁੱਕ ਦਿੱਤੀ ਹੋਈ ਹੈ। ਪੈਂਤੀ ਸੌ ਸਕੁਅਰ ਫੁੱਟ ਦੇ ਵਿੱਚ ਹੈ ਜੀ ਇਹ। ਦੋ ਹਜ਼ਾਰ ਸਕੁਅਰ ਫੁੱਟ ਨੀਚੇ ਹੈ ਤੇ ਪੰਦਰਾਂ ਸੌ ਸਕੁਅਰ ਫੁੱਟ ਉੱਪਰ ਹੈ ਜੀ। ਅੰਦਰ ਤੋਂ ਤੁਹਾਨੂੰ ਦਿਖਾਉਣੇ ਆ, ਬਹੁਤ ਸੋਹਣੀ ਡਿਜ਼ਾਈਨ ਕੀਤੀ ਹੋਈ ਹਵੇਲੀ ਹੈ ਜੀ। ਆਹ ਦੇਖੋ, ਰੂੜੀ ਕੁੱਟੀ ਪਈ ਹੈ, ਪੱਥਰ ਲਾਉਣ ਦੀ ਤਿਆਰੀ ਹੈ ਬਾਈ ਉਹਨਾਂ ਦੀ। ਇੱਧਰ ਰਸੋਈ ਆ ਗਈ, ਖੁੱਲ੍ਹੇ ਕਮਰੇ ਤੇ ਖੁੱਲ੍ਹੀ ਰਸੋਈ, ਖੁੱਲ੍ਹਾ ਮੰਨ ਕੇ ਚੱਲੋ ਵਾਸ਼ਰੂਮ ਤੇ ਹਾਲ ਏਰੀਆ, ਸਾਰਾ ਕੁਛ ਵਧੀਆ ਖੁੱਲ੍ਹੇ ਤਰੀਕੇ ਨਾਲ ਬਣਿਆ ਹੋਇਆ। ਦੋ ਹਜ਼ਾਰ ਸਕੁਅਰ ਫੁੱਟ ਏਰੀਆ ਬਹੁਤ ਹੋ ਜਾਂਦਾ ਜੀ। ਉਹਦੇ 'ਚ ਦੋ ਬੈੱਡਰੂਮ, ਇੱਕ kitchen, drawing room, washroom attach ਤੇ ਹਾਂ ਆਪਣਾ ਸਟੋਰ ਤੇ ਸਾਰਾ ਫੈਸਿਲਿਟੀਜ਼ ਆ ਗਈ ਜੀ। ਆਹ ਦੇਖੋ, ਇੱਧਰ ਪੱਥਰ ਵੀ ਲਿਆਂਦਾ ਪਿਆ ਤੇ ਪੀਓਪੀ ਵਗੈਰਾ ਦਾ ਕੰਮ ਚੱਲ ਰਿਹਾ ਤੇ ਬਹੁਤ ਵਧੀਆ ਡਿਜ਼ਾਈਨ ਕੀਤੀ ਹੋਈ ਕੋਠੀ ਆ। ਉੱਪਰ ਤੋਂ ਵੀ ਤੁਹਾਨੂੰ ਦਿਖਾਵਾਂਗੇ। ਆਹ ਵਾਸ਼ਰੂਮ ਆ ਗਿਆ ਜੀ ਇੱਧਰ ਤੇ ਸੀਮਿਤ ਜਿਹੇ ਏਰੀਏ 'ਚ ਨੇ, ਜਿੱਦਾਂ ਬਾਰਾਂ ਬਾਈ ਚੌਦਾਂ ਦੇ ਰੂਮ ਨੇ ਜੀ। ਸਟੋਰ ਆ ਗਿਆ, ਉਹ ਵੀ ਵਧੀਆ ਖੁੱਲ੍ਹਾ ਹੋਇਆ ਬਾਰਾਂ ਬਾਈ ਸੋਲਾਂ ਦਾ ਜੀ। ਤੇ ਉਨੇ ਡਰਾਇੰਗ ਰੂਮ ਆ ਜੀ, ਬੈੱਡਰੂਮ ਆ ਜਿੰਨੇ, ਤੇ ਬਹੁਤ ਵਧੀਆ। ਆਹ ਦੇਖੋ, ਇੱਧਰ ਸਟੋਰ ਆ ਗਿਆ ਜੀ, ਇਹਦੇ 'ਚ ਲਾਈਟ ਨਹੀਂ ਹੈਗੀ ਤੇ ਇਹ ਵੀ ਵਧੀਆ ਖੁੱਲ੍ਹਾ ਬਣਿਆ ਹੋਇਆ। ਤੇ ਉੱਪਰੋਂ ਦਿਖਾਉਂਦੇ ਹਾਂ ਤੁਹਾਨੂੰ। ਤੇ ਇੱਕ ਇੱਕ ਚੀਜ਼ ਹੈ ਜੀ, ਸਾਡੇ ਪੇਜ 'ਤੇ ਤੁਸੀਂ ਦੇਖੋਗੇ ਜ਼ਿਆਦਾਤਰ ਆਪਾਂ ਦਿਖਾਉਂਦੇ ਤੁਹਾਨੂੰ ਕੋਠੀਆਂ ਬਣਦੀਆਂ। ਆਪਣਾ ਇੱਕ ਮਕਸਦ ਹੁੰਦਾ ਵੀ ਆਪਾਂ ਕੋਠੀ ਬਣਦੀ ਦਿਖਾ ਦਈਏ, ਜਦੋਂ ਰੈਡੀ ਹੋ ਗਈ ਉਸ ਤੋਂ ਬਾਅਦ ਵੀ ਦਿਖਾਉਣੀ ਹੁੰਦੀ ਆ। ਆਹ ਦੇਖੋ, ਇੱਧਰ ਲੱਕੜ ਲਿਆਂਦੀ ਪਈ ਹੈ ਜੀ ਪੱਥਰ ਦੀ, ਇੱਥੇ ਉੱਪਰ ਵੀ ਤਿਆਰੀ ਆ। ਤੇ ਵੀ ਤੁਸੀਂ ਜਦੋਂ ਆਪਣੀ ਕੋਠੀ ਤੁਸੀਂ ਬਣਦੀ ਦੇਖ ਦੇਖਦੇ ਹੋ ਤਾਂ ਤੁਹਾਨੂੰ ਉਹਦੇ ਵਿੱਚੋਂ ਕੋਈ ਨਾ ਕੋਈ ਆਈਡੀਆ ਜ਼ਰੂਰ ਆਉਂਦਾ ਵੀ ਆਪਾਂ ਆਪਣੇ ਮਕਾਨ ਦੇ ਵਿੱਚ ਵੀ ਇਹ ਚੇਂਜਸ ਵਗੈਰਾ ਕਰ ਸਕਦੇ ਹਾਂ, ਆਪਣਾ ਇਹ ਇਰਾਦਾ ਸੀ। ਆਹ ਦੇਖੋ ਜੀ, ਉੱਪਰ ਪੀਓਪੀ ਅਲੱਗ ਤਰੀਕੇ ਦੀ ਕੀਤੀ ਹੋਈ ਆ। ਤੇ ਇੱਧਰ ਪੂਜਾ ਪਾਠ ਵਾਸਤੇ ਰੂਮ ਬਣਾਇਆ ਹੋਇਆ ਬਹੁਤ ਵਧੀਆ ਤਰੀਕੇ ਨਾਲ, ਇਹਦੇ 'ਤੇ ਵੀ ਪੀਓਪੀ ਨਾਲ ਡਿਜ਼ਾਈਨ ਕੀਤਾ ਹੋਇਆ ਜੀ। ਤੇ ਇੱਕ ਬੈੱਡਰੂਮ ਇੱਧਰ ਆ ਗਿਆ ਜੀ, ਬਹੁਤ ਸੋਹਣੇ ਤਰੀਕੇ ਨਾਲ ਡਿਜ਼ਾਈਨ ਕੀਤੀ ਹੋਈ ਕੋਠੀ ਹੈ ਜੀ। ਆਹ ਦੇਖੋ, ਇੱਧਰੋਂ ਫਰੰਟ ਖੁੱਲ੍ਹਾ ਏਰੀਆ ਆ ਗਿਆ ਤੇ ਇੱਧਰ ਆ ਗਿਆ ਵਾਸ਼ਰੂਮ, ਡਰੈਸ ਰੂਮ ਅਟੈਚ ਜੀ ਇਹਦੇ ਨਾਲ। ਇਹ ਜਿਹੜਾ ਉੱਪਰ ਇੱਕ ਰੂਮ ਨਾਲ, ਇੱਕ ਰੂਮ ਅਲੱਗ ਤੋਂ ਹੈ ਜੀ। ਬਹੁਤ ਸੋਹਣੀ ਡਿਜ਼ਾਈਨਿੰਗ ਹੈ ਜੀ। ਤੇ ਇੱਦਾਂ ਦੀਆਂ ਵੀਡੀਓ ਦੇਖਣ ਵਾਸਤੇ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਧੰਨਵਾਦ ਜੀ।